ਥੋੜਾ ਜਿਹਾ ਫਨ ਟ੍ਰਿਕ ਕਰਨ ਲੱਗੇ ਆ ਗੁਰਸ਼ਰਨ ਦੇ ਨਾਲ। ਕਰੇਲਾ ਤੁਸੀਂ ਧਿਆਨ ਨਾਲ ਦੇਖ ਲਓ, ਮੈਂ ਕਰੇਲਾ ਕੱਟਿਆ ਹੋਇਆ। ਜੂਸ ਜੂਸ ਤੂੰ ਤਾਂ ਮੰਗਦਾ ਸੀ ਕਾਫੀ, ਮੈਂ ਕਿਹਾ ਕਾਫੀ ਨਾਲੋਂ ਆਹ ਵਧੀਆ ਰਹਿੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਵਲੌਗ ਮੈਂ ਥੋੜਾ ਜਿਹਾ ਫਨ ਟ੍ਰਿਕ ਕਰਨ ਲੱਗੀ ਹਾਂ ਗੁਰਸ਼ਰਨ ਦੇ ਨਾਲ, ਤੇ ਉਹਦੇ ਲਈ ਮੈਂ ਨਾ ਇਹਦੇ 'ਚ ਪਾਇਆ ਬੀਟਰੂਟ, ਤੇ ਨਾਲ ਇਦੋਂ ਪਹਿਲਾਂ ਮੈਨੂੰ ਕੋਈ ਵੇਖੇ ਮੈਂ ਕਰੇਲਾ ਕਰੇਲਾ ਤੁਸੀਂ ਧਿਆਨ ਨਾਲ ਦੇਖ ਲਓ, ਮੈਂ ਕਰੇਲਾ ਕੱਟਿਆ ਹੋਇਆ ਵਾ ਤੇ ਇਹਦੇ ਵਿੱਚ ਪਾਉਣ ਲੱਗੀ ਹਾਂ ਕਰੇਲਾ, ਕਿਉਂਕਿ ਉਹ ਮੈਨੂੰ ਨਾ ਇੱਕ ਮੈਂ ਡਰਿੰਕ ਦੇਖੀ ਸੀ ਗ੍ਰੀਨ ਡਰਿੰਕ, ਜੋ ਇਦਾਂ ਨਹੀਂ ਆ, ਬਟ ਇਹ ਮੈਂ ਇਦਾਂ ਬਣਾਉਣ ਲੱਗੀ ਆ। ਸੋ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਆ ਖੀਰਾ।
ਇਹ ਕੀ ਕਰਨ ਲੱਗੇ? ਆਇਆ ਆਪਾਂ ਰੋਟੀ ਖਾਈਏ।
ਸੋ ਕੋਈ ਨਾ ਖਾਣੀ, ਮੈਂ ਗੁੱਗੂ ਲਈ ਪਹਿਲਾਂ ਆਹ ਬਣਾ ਲਵਾਂ ਡਰਿੰਕ, ਇਹ ਡਰਿੰਕ ਬਣਾਉਣ ਲੱਗੀ ਆ।
ਇਹ ਕੀ ਬਣਾਉਣ ਲੱਗੇ? ਕਿਹਦੇ ਲਈ?
ਸੋ ਹੁਣ ਗੁੱਗੂ ਵਾਸਤੇ, ਹਾਂ ਆਪਣੇ ਵਾਸਤੇ।
ਆਪਣੇ ਲਈ?
ਸੋ ਨਾਲੇ ਆ ਅਦਰਕ ਪਾਉਣ ਲੱਗੀ ਆ। ਅਮਨ ਮੈਨੂੰ ਠੰਡਾ ਪਾਣੀ ਭਰ ਕੇ ਫੜਾਈ ਆ, ਵਾਟਰ ਕੂਲਰ 'ਚ ਠੰਡਾ ਪਾਣੀ ਹੈਗਾ, ਠੰਡਾ ਪਾਣੀ ਪੀ ਲੈਂਦੇ ਆ। ਸੋ ਆਪਾਂ ਗੁੱਗੂ ਨੂੰ ਪਿਆ ਕੇ ਦੇਖਦੇ ਹਾਂ, ਬਟ ਇਹਦੇ ਦੇ ਵਿੱਚ ਆਪਾਂ ਨਿੰਬੂ ਵੀ ਨਿਚੋੜਾਂਗੇ। ਸੋ ਮੈਂ ਕੀ ਕਰਦੀ ਹਾਂ, ਨਿੰਬੂ ਦੀ ਟੋਕਰੀ ਲੱਭ ਲੈਂਦੀ ਆ ਤੇ ਆਪਾਂ ਉਹਦੇ ਲਈ ਵਧੀਆ ਜਿਹੇ ਨਿੰਬੂ ਨਿਚੋੜ ਕੇ ਲੈ ਕੇ ਜਾਂਦੇ ਆ, ਤਾਂ ਜੋ ਮੈਂ ਟਰਾਈ ਕਰੂੰਗੀ ਕਿ ਟੇਸਟ ਘੈਂਟ ਤੋਂ ਘੈਂਟ ਜਿੰਨਾ ਮੈਂ ਇਹਨੂੰ ਜ਼ਬਰਦਸਤ ਬਣਾ ਸਕਦੀ ਹਾਂ ਉਹਦੇ ਲਈ ਬਣਾਵਾਂ। ਠੰਡਾ ਪਾਣੀ
ਠੀਕ ਆ, ਇੰਨਾ ਠੰਡਾ ਨਹੀਂ।
ਬਰਫ਼ ਪਾਉਣੀ ਪੈਣੀ ਨਾ ਫਿਰ ਉਹਨੂੰ, ਡਰਿੰਕ ਤਾਂ ਠੰਡੀ ਲੱਗਣੀ ਚਾਹੀਦੀ ਆ। ਹੋਰ ਪਾ ਲਈਏ। ਤਾਂ ਇਹਦੇ ਵਿੱਚ ਮੈਂ ਦੋ ਤਿੰਨ ਜਿਹੜੇ ਨਿੰਬੂ ਵੀ ਨਿਚੋੜ ਦੂੰ।
ਬਰਫ਼ ਪਾ ਲੈਣੇ ਤੋੜ ਕੇ।
ਆਈ ਨੋ ਕਿ ਤੁਸੀਂ ਕਹੋਗੇ ਮੈਂ ਵੱਡੀ ਭੈਣ ਹੋ ਕੇ ਉਹਦੇ ਨਾਲ ਕਿੱਦਾਂ ਇੱਦਾਂ ਕਰ ਸਕਦੀ ਹਾਂ, ਬਟ ਥੋੜਾ ਜਿਹਾ ਕਰਨਾ ਬਣਦਾ ਵੀ ਆ, ਕਿਉਂਕਿ ਉਹ ਆਪਦੇ ਆਪ ਨੂੰ ਬਹੁਤ ਸਿਆਣੇ ਸਮਝਦੇ ਆ। ਸਵੇਰ ਦੀ ਮੈਂ ਠਾ ਠਾ ਕੇ ਹੰਭ ਗਈ ਹਾਂ, ਉੱਠਦਾ ਨਹੀਂ ਪਿਆ। ਉੱਠੂਗਾ ਕਹੂਗਾ ਹੁਣ ਕੌਫੀ ਲਿਆ ਦੇ, ਹੁਣ ਚਾਹ ਲਿਆ ਦੇ, ਐਂ ਕਰਦੇ ਐਂ ਕਰਦੇ। ਸੋ ਇਸ ਕਰਕੇ ਮੈਂ ਜਿਹੜਾ ਇਹ ਆ ਉਹਦੇ ਵਾਸਤੇ ਉਹ ਬਣਾਉਣ ਲੱਗੀ ਆ ਕਿ ਅੱਜ ਉਹਨੂੰ ਮੈਂ ਕਿਹਾ, ਮੈਂ ਕਿਹਾ ਇਹ ਗਰਮੀ ਗੁਰਮੀ ਕੱਢਣ ਵਾਲੀ ਇੱਕ ਡਰਿੰਕ ਆ, ਮੈਂ ਸਿੱਖੀ, ਬੰਦੇ ਦੇ ਅੰਦਰ ਗਰਮੀ ਗੁਰਮੀ ਨਹੀਂ ਰਹਿੰਦੀ। ਸੋ ਇਸ ਕਰਕੇ ਆਪਾਂ ਇਹ ਅੱਜ ਡਰਿੰਕ ਬਣਾਉਣ ਲੱਗੇ। ਵੇਖ ਲਓ, ਸਪੈਸ਼ਲ ਮੈਂ ਉਹਦੇ ਨਾਲ ਇਹ ਪ੍ਰੈਂਕ ਕਰਨ ਦੇ ਲਈ ਨਾ ਆਪਦੀ ਕਲਾਸ ਤੱਕ ਛੱਡ ਦਿੱਤੀ, ਕਿਉਂਕਿ ਮੈਂ ਉਹਦੇ ਲੱਛਣ ਵੇਖਣਾ ਚਾਹੁੰਦੀ ਹਾਂ। ਬਾਕੀ ਤੁਸੀਂ ਇਹ ਟ੍ਰਿਕ ਕਿਸੇ ਦੇ ਨਾਲ ਕਰਨੀ ਚਾਹੁੰਦੇ ਕਰਕੇ ਦੇਖ ਸਕਦੇ ਹੋ, ਬਾਕੀ ਧਿਆਨ ਰੱਖਿਓ ਕਈ ਵਾਰ ਆਪਣਾ ਮਜ਼ਾਕ ਮਹਿੰਗਾ ਵੀ ਪੈ ਜਾਂਦਾ। ਮੈਂ ਇਹਦਾ ਤੋੜ ਵੀ ਨਾਲ ਲੈ ਕੇ ਚੱਲੂੰਗੀ, ਇਸ ਲਈ ਮੈਂ ਤੁਸੀਂ ਦੇਖ ਲਓ ਕਿ ਇਹ ਇਦਾਂ ਦਾ ਪਿੰਕ ਪਿੰਕ ਜੂਸ ਬਣ ਗਿਆ ਬੀਟ ਰੂਟ ਕਰਕੇ, ਤੇ ਗੁਰਸ਼ਰਨ ਨੂੰ ਲੱਗੂਗਾ ਇਹ ਪਿੰਕ ਆ, ਪਰ ਇਹਦੇ 'ਚ ਨਹੀਂ, ਮਿਰਚਾਂ ਨਹੀਂ ਪਾਈਆਂ, ਮੈਂ ਇਹਦੇ ਵਿੱਚ ਖੀਰਾ ਪਾਇਆ।
ਤੇ ਇਹਦੇ ਚ ਮਿਰਚਾਂ ਪਾਈਆਂ ਸੀ?
ਸੋ ਨਿੰਬੂ ਪਾ
ਇਹ ਸਮੈਲ ਤਾਂ ਐ ਹੁੰਦੀ ਜਿਵੇਂ ਮਿਰਚਾਂ ਹਰੀਆਂ ਰੁੜ ਗਈਆਂ ਰਗੜੀਆਂ ਹੁੰਦੀਆਂ।
ਨਹੀਂ, ਹਰੀਆਂ ਮਿਰਚਾਂ ਥੋੜੀ ਰਗੜੀਆਂ, ਏਡੀ ਪਾਗਲ ਵੀ ਨਹੀਂ ਹੈਗੀ ਮੈਂ ਹਰੀਆਂ ਮਿਰਚਾਂ ਖਵਾ ਦੂੰਗੀ ਸਾਰਿਆਂ ਨੂੰ।
ਨਹੀਂ, ਫਿਰ ਸਮੈਲ ਆਉਂਦੀ।
ਐ ਕਰਦੇ ਆਪਾਂ ਨਾ ਪਿੰਕ ਸਾਲਟ ਤੇ ਮੈਂ ਮਾੜਾ ਜਿਹਾ ਇਹਦੇ ਵਿੱਚ ਪਿੰਕ ਸਾਲਟ ਪਾ ਲੈਣੀ ਆ, ਤੇ ਨਾਲ ਆਪਾਂ ਕਾਲੀਆਂ ਮਿਰਚਾਂ। ਕਾਲੀ ਮਿਰਚ ਤਾਂ ਮਾੜੀ ਨਹੀਂ ਹੁੰਦੀ।
ਕੀ ਆਇਆ ਵਾ?
ਬਾਕੀ ਤੁਸੀਂ ਮੈਨੂੰ ਉਹਦੇ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹ ਬਹੁਤ ਹੀ ਵਧੀਆ ਡਰਿੰਕ ਆ, ਆਪਾਂ ਸਾਰੇ ਟੱਬਰ ਨੂੰ ਪਿਆਉਣੀ ਆ, ਠੀਕ ਹੈ?
ਆ ਕਿਹੜਾ ਸੂਟ ਮੈਂ ਪਾਇਆ ਤੀਹ ਨੌ ਸੌ ਚੌਵੀ ਵਾਲਾ ਨੰਬਰ। ਆਵੇ ਹੁਣ।
ਤੇ ਪਿਆ ਕੇ ਆਪਾਂ ਇਹਨਾਂ ਦੇ ਰਿਐਕਸ਼ਨ ਦੇਖਦੇ ਆ। ਹਨਾ, ਸਭ ਤੋਂ ਪਹਿਲਾਂ ਇਹਦੇ ਵਿੱਚ ਛਾਣ ਲੈਣੀ ਵੱਡੇ ਭਾਂਡੇ 'ਚ, ਤਾਂ ਜੋ ਉਹਨੂੰ ਆ ਦਿਖੇ ਨਾ ਨਾ ਸਭ ਕੁਝ ਇਹਦੇ ਵਿੱਚ ਕੀ ਕੀ ਹੈ। ਵਾਹ, ਬਹੁਤ ਵਧੀਆ ਫ੍ਰੈਗਨੈਂਸ ਆ ਰਹੀ ਹੈ, ਜਮਾਂ ਨਹੀਂ ਪਤਾ ਲੱਗ ਰਿਹਾ ਮੈਂ ਕੀ ਕੀ ਪਾਇਆ।
ਸੋ ਚਲੋ ਥੋੜਾ ਜਿਹਾ ਪਾਣੀ ਹੋਰ ਵਧਾ ਲੈਂਦੇ ਹਾਂ। ਪਾਣੀ ਵਧਾ ਲਿਆ ਆਪਾਂ। ਨਮਕ ਵੈਸੇ ਮੈਂ ਪਾ ਲਿਆ ਸੀ, ਹੁਣ ਮੈਂ ਇਹਦੇ 'ਚ ਕੀ ਕਰਦੀ ਹਾਂ। ਹਾਂਜੀ ਹਾਂਜੀ, ਜੇ ਤਾਂ ਪੰਜਾਬ ਦੇ ਵਿੱਚ ਚੱਲ ਫਿਰ ਤੇ ਸਿੱਧੀ ਸਹੀ ਆ, ਜੇ ਪੰਜਾਬ ਦੇ ਬਾਹਰ ਹੋਇਆ ਫਿਰ ਇਹ ਹੈਂਡ ਟਾਵਲ
ਵਾਧੂ ਦਾ ਹੈਗਾ ਲੱਗਦਾ ਵਾ।
ਹੈਗੇ ਵਾਧੂ। ਮੈਂ ਤੈਨੂੰ ਉਹ ਦੇਣਾ ਚਾਹੁੰਦੀ ਜਿਹੜੇ ਆਪਾਂ ਵਰਤਦੇ ਨੇ।
ਉਹਦਾ ਨਾ ਸਹੀ ਨਹੀਂ ਲੱਗਦਾ ਵਾ।
ਮੈਂ ਲੱਭ ਕੇ ਦੇਣੀ ਫਿਰ, ਦੋ ਮਿੰਟ ਰੁਕ। ਲਓ ਜੀ, ਸੌਰੀ, ਆਪਾਂ ਨੂੰ ਵਿੱਚ ਇੰਟਰਪਸ਼ਨ ਆ ਗਈ ਸੀ, ਉਹ ਪੋਚਾ ਚੇਂਜ ਕਰਾਉਣਾ ਸੀ। ਠੀਕ ਹੈ ਜੀ, ਤੇ ਇਹਦੇ 'ਚ ਮੈਂ ਚੰਗੀ ਤਰ੍ਹਾਂ ਇਹਨੂੰ ਇਦਾਂ ਇਦਾਂ ਨਿਚੋੜ ਲਿਆ ਵਾ। ਵੈਸੇ ਤਾਂ ਇੱਕ ਘੈਂਟ ਡਰਿੰਕ ਬਣੂਗੀ, ਵਿੱਚ ਕਾਲੀ ਮਿਰਚ ਪਾਉਣੀ ਆ। ਮੇਨ ਇਹਦੇ ਵਿੱਚ ਆਪਾਂ ਨੂੰ ਗੁਰਸ਼ਰਨ ਦਾ ਰਿਐਕਸ਼ਨ ਦੇਖਣਾ ਕਿ ਉਹਦਾ ਕਿੱਦਾਂ, ਔਰ ਇਹ ਇਕੱਲੇ ਗੁਰਸ਼ਰਨ ਨੂੰ ਨਹੀਂ ਪਿਆਵਾਂਗੇ, ਆਪਾਂ ਹੋਰਾਂ ਨੂੰ ਵੀ ਪਿਆਵਾਂਗੇ, ਸਭ ਦਾ ਰਿਐਕਸ਼ਨ ਦੇਖਾਂਗੇ। ਲਓ ਜੀ, ਇਹ ਹੁਣ ਗੁਰਸ਼ਰਨ ਨੂੰ ਤਾਂ ਬਿਲਕੁਲ ਵੀ ਨਹੀਂ ਪਤਾ ਲੱਗਣਾ ਆਪਾਂ ਕਿੱਡਾ ਸੋਹਣਾ ਪੁੰਨ ਕੇ ਇਹਨੂੰ ਬਣਾ ਲਿਆ। ਆਪਾਂ ਇਹਦੇ ਲਈ ਲੈਂਦੇ ਆ ਇੱਕ ਟਰੇ, ਠੀਕ ਆ? ਸੋਹਣਾ ਬੜਾ ਡੈਕੋਰੇਟ ਕਰਕੇ ਆਪਾਂ ਗੁਰਸ਼ਰਨ ਦੇ ਕੋਲ ਲੈ ਕੇ ਪਹੁੰਚਦੇ ਆ। ਕੱਚ ਦੇ ਗਲਾਸ ਵੀ ਇੱਥੇ ਹੈ। ਮੇਰੇ ਹਿਸਾਬ ਨਾਲ ਗੁਰਸ਼ਰਨ ਨੂੰ ਆਪਾਂ ਗਲਾਸ ਚ ਦੇਵਾਂਗੇ। ਚਲੋ ਚੱਲਦੇ ਆ। ਸੰਦੀਪ ਨੂੰ ਮੈਂ ਬੁਲਾ ਲੈਂਦੀ ਹਾਂ। ਸੰਦੀਪ, ਆ ਜਾ ਮਾੜਾ ਜਿਹਾ, ਬਾय ਡਰਿੰਕ ਬਣਾਈ ਆਪਣੇ ਪੀਣ ਵਾਸਤੇ, ਆ ਜਾ। ਫੈਟ ਲਾਸ, ਆ ਜਾ ਜਲਦੀ। ਰੈਡੀ ਆ ਸਾਰਾ ਕੁਝ, ਮੈਂ ਤੇਰਾ ਟਾਈਮ ਖਰਾਬ ਨਹੀਂ ਕਰਦੀ, ਆ ਜਾ। ਉਹ ਸਾਡੀ ਕੁੜੀ ਆਪਦਾ ਟਾਈਮ ਖਰਾਬ ਨਹੀਂ ਕਰ ਸਕਦੀ, ਕਿਉਂਕਿ ਇਹ ਦੋਵੇਂ ਭੈਣਾਂ ਉੱਥੇ ਬੈਠੀਆਂ ਰਹਿੰਦੀਆਂ ਵਾ, ਇਹਨਾਂ ਨੂੰ ਲੱਗਦਾ ਮੈਂ ਇਹਨਾਂ ਦਾ ਜਿਹੜਾ ਟਾਈਮ ਆ ਉਹ ਖਰਾਬ ਕਰ ਦਿੰਦੀ ਆ। ਪਰ ਚਲੋ, ਫਾਈਨਲੀ ਸਾਡੇ ਟੱਬਰ ਦਾ ਇੱਥੇ ਪਿਆ। ਮੈਂ ਵਧੀਆ ਜਿਹੀ ਡਰਿੰਕ ਬਣਾ ਕੇ ਲਈ, ਬਹੁਤ ਠੰਡੀ, ਚਿਲਡ ਇੱਕਦਮ।
ਜੂਸ ਆ।
ਜੂਸ ਜੂਸ ਤੂੰ ਤਾਂ ਮੰਗਦਾ ਸੀ ਕਾਫੀ, ਮੈਂ ਕਿਹਾ ਕਾਫੀ ਨਾਲੋਂ ਆ ਵਧੀਆ ਰਹਿੰਦਾ ਗੁੱਗੂ। ਸੰਦੀਪ ਨੂੰ ਵੀ ਬੁਲਾਇਆ ਵੈਸੇ ਮੈਂ।
ਇਹ ਵੀ ਆਇਆ ਪੀੜਾ ਹੈ।
ਕੀ ਆ?
ਉੱਠ ਕੇ ਕੰਮ ਤੇ ਕੋਈ ਕੀਤਾ ਨਹੀਂ ਜਾਂਦਾ, ਕਦੇ ਜੂਸ ਫੜ ਕੇ ਪਿਆਉਣ ਬਹਿ ਗਈ।
ਜੁਵੀ ਨੇ ਰੋਟੀ ਖਾ ਲਈ।
ਕਦੋਂ ਦਾ ਉਹਨੂੰ ਮੈਂ ਸ਼ਹਿਰ ਜਾਣ ਲਈ ਕਹਿਣ ਡਈ ਆ।
ਕਿਉਂ Jealousy ਕਰਦੀ ਭੈਣ ਭਰਾਵਾਂ ਦੇ ਪਿਆਰ ਨਾਲ?
ਵਾਓ, it's so beautiful. ਤੂੰ ਆ ਜਾ ਸੰਦੀਪ, ਆ ਪੀ ਲਾ,
ਕਿਉਂ, ਮੈਨੂੰ ਕੀ ਲੋੜ ਹੈ ਜੈਲਸੀ ਕਰਨ ਦੀ?
ਕਾਹਦਾ ਬਾਈ?
ਆਵੇ ਇੱਥੇ ਪਈ ਚ ਇਹ ਬੀਟਰੂਟ, ਲੈਮਨ, ਖੀਰਾ ਪਾਇਆ।
ਹਾਂ, ਖੀਰਾ ਪਾਇਆ।
ਡਿਟੌਕਸ ਡਰਿੰਕ ਆ।
ਡੀਟੌਕਸ। ਆ ਜਾ ਸੰਦੀਪ।
ਇਹ ਉੱਠ ਕੇ ਜਾਇਆ ਨਹੀਂ ਜਾਂਦਾਗਾ ਨਾਲ ਕੰਮ ਨੂੰ।
ਨਹੀਂ, ਬਹੁਤ ਸਵਾਦ ਆ, ਜਾਣ ਜਾਣ ਕੇ।
ਆ
ਨਹੀਂ ਸੰਦੀਪ, ਬਹੁਤ ਘੈਂਟ ਬਣੀ ਆ।
ਤੂੰ ਪੀ ਲਾ। ਹਾਂ,
ਤੂੰ ਆ ਜਾ, ਮੈਂ ਮੈਂ
ਪਤਾ ਖੰਡ ਲੈ ਕੇ ਆਈ ਭੱਜ ਕੇ।
ਨਹੀਂ, ਮੈਂ ਨਹੀਂ ਪੀਣਾ।
ਨਹੀਂ ਪੁੱਤ, ਨਹੀਂ ਕੌੜਾ, ਕੌੜੀ ਤਾਂ ਇਹਦੇ ਚ ਕੋਈ ਚੀਜ਼ ਵੀ ਨਹੀਂ ਪਾਈ।
ਕੌੜਾ ਵਾ।
ਖੀਰਾ ਕੌੜਾ, ਨਿੰਬੂ ਕੌੜਾ, ਬੀਟਰੂਟ।
ਇਹਦਾ ਕੀ ਪਤਾ ਹੁੰਦਾ ਵਾ ਗੁੱਗੂ, ਕੋਈ ਇਹਦੀ ਥਾਂ ਤੇ ਕੁਝ ਹੋਰ ਹੀ ਪਤਾ, ਇਹਨੂੰ ਕੁਝ ਹੋਰ ਹੀ ਦੀਂਦਾ ਰਹਿੰਦਾ।
ਐਡਾ ਵੀ ਭੈੜਾ ਨਹੀਂ ਬਣਿਆ ਗੁੱਗੂ।
ਤੂੰ ਆਪ ਪੀਵੀਂ।
ਆ ਵੇਖੀ, ਮੈਂ ਤੁਹਾਡੇ ਸਾਹਮਣੇ ਬੜੇ ਆਰਾਮ ਨਾਲ ਪੀ ਲੈਣੀ।
ਆ ਕੀ ਆ ਕੀ ਹੁਣ ਕੰਬੀ ਹੋਈ।
ਹਾਂ, ਅੱਖਾਂ ਹੀ ਕਿਉਂ ਬੰਦ ਕਰਦੀ ਆ? ਤੇਰਾ ਤਾਂ ਤੁਹਾਡੇ ਮਾਵਾਂ ਧੀਆਂ ਦਾ ਤੇਰਾ ਤੇ ਤਾਂ ਜ਼ਹਿਰ ਪੀ ਲਓ।
ਹੁਣ ਇਹਦਾ ਮੂੰਹ ਕਿਵੇਂ ਬਣਾਇਆ ਪਾਥੀ ਵਰਗਾ।
ਹਾਂ,
ਬਹੁਤ ਟੇਸਟੀ ਆ।
ਮੰਮੀ ਪੀਲਾ, ਟੇਸਟੀ ਆ। ਮੈਂ ਤਾਂ ਜਾਣ ਕੇ ਕਰਨ ਲਿਆ ਆ।
ਹਾਂ,
ਮੈਂ ਰੋਟੀ ਖਾ ਕੇ ਆਈ ਹਾਂ।
ਵੇਖ ਲੈ ਤੇਰੀ ਮਾਂ ਤੇਰੀ ਬਣੀ ਚੀਜ਼ ਖਾਂਦੀ ਕਿ ਨਹੀਂ ਆ। ਗੁਰਦੀਪ, ਤੇਰੀ ਭੈਣ ਨਾਲ ਪਿਆਰ ਹੈਗਾ ਕਿ ਨਹੀਂ?
ਮੰਮੀ ਨੇ ਰੋਟੀ ਦਹੀਂ ਖਾ ਲਈ।
ਤੇਰੀ ਭੈਣ ਵੇਖਦੇ ਪੀਂਦੀ ਕਿ ਨਹੀਂ? ਗੁਰਦੀਪ, ਵੇਖਦੇ ਆਦੀ ਭੈਣ ਦਾ ਲਾਇਆ ਤੂੰ।
ਆ ਉੱਥੇ ਜਾ ਸੰਦੀਪ,
ਮੈਂ ਕਹਿੰਦੀ ਤੂੰ ਪੀ ਪਹਿਲਾਂ।
ਆ ਵੇ, ਮੈਂ ਆਪ ਪੀ ਲੈਣਾ। ਵੇਖੀ, ਮੇਰੇ ਮੂੰਹ ਦੇ ਐਕਸਪ੍ਰੈਸ਼ਨ ਵੀ ਨੀ ਚੇਂਜ ਹੋਣੇ, ਵੇਖੀ।
ਹਾਂ, ਦੇਖ ਲਓ ਗੁੱਗੂ ਦਾ ਐਕਸਪ੍ਰੈਸ਼ਨ ਜਮਾਂ ਚੇਂਜ ਆ।
ਜਾ ਵੜ।
ਜਲਦੀ ਪੀ
ਮੈਨੂੰ ਪਤਾ ਲੱਗ ਗਿਆ ਵਾ ਤੁਹਾਡਾ। ਮੈਂ ਨਹੀਂ ਪੀਣਾਗਾ, ਮੈਂ ਰੋਟੀ ਖਾਣੀ ਆ।
ਸੰਦੀਪ ਪੱਪੀ, ਬਹੁਤ ਟੇਸਟੀ ਆ। Weight lose and healthy. ਜੇ ਰੋਜ਼ ਦੀ ਇੱਕ ਡਰਿੰਕ ਆਪਾਂ ਇਹ ਪੀਤੀ ਨਾ, ਆਪਣਾ ਤਾਂ ਖੂਨ ਪਿਉਰੀਫਾਈ ਹੋ ਜਾਣਾ।
ਕੋਈ ਨਹੀਂ।
ਨਾ ਮਰ ਜਾਣਾ ਕਿਹੜੀ ਹੋਰ ਵੀ ਦੀ।
ਕਿੰਨਾ ਸੋਹਣਾ ਬੀਟਰੂਟ ਆ, ਨਿੰਬੂ ਪਾਏ ਆ, ਠੰਡੀ ਚੀਜ਼ ਆ।
ਚੱਲ ਤੈਨੂੰ ਸਹੁੰ ਲੱਗੇ ਤੇਰੀ ਵੱਡੀ ਭੈਣ ਦੀ।
ਨਾ ਤੁਹਾਡੇ ਝਾਟਾ ਪਾਇਆ, ਮੈਨੂੰ ਪਤਾ ਕੀ ਪਾਇਆ ਵਾ।
ਝਾਟਾ
ਕੀ ਕੁਛ ਵੀ ਨਹੀਂ ਪਾਇਆ, ਪੀ ਕੇ ਦੇਖ ਸਾਫ।
ਇਹ ਉਹ ਵੀ ਨਾਲ ਜਿਹੜੀ ਵੀਡੀਓ ਬਣਾਉਂਦੀ ਇਹਨਾਂ ਦੀ ਪਲੈਨਿੰਗ ਆ।
ਕਸੀਸ ਵੱਟ ਕੇ ਪਾ ਲਿਆ। ਅਮਨ, ਨੋ।
ਪਹਿਲਾਂ ਅਮਨ ਨੂੰ ਪਿਆ।
ਅਮਨ ਨੂੰ ਪਿਆ।
ਅਮਨ, ਤੂੰ ਪੀ ਕੇ ਦਿਖਾ ਦੇ। ਅਮਨ, ਤੂੰ ਤਾਂ ਪੀ ਲੈਣਾ।
ਫੜਾ।
You are used to it.
ਅਮਨ ਨੇ ਤਾਂ ਬਥੇਰਾ ਪੀਤਾ ਕੱਢ ਕੱਢ ਕੇ।
ਵੇਖੋ, ਪੀ ਗਈ ਆ ਤਾਂ ਤੁਹਾਡੇ ਤੋਂ ਨਹੀਂ ਪੀਤਾ ਜਾਂਦਾ, ਅਸੀਂ ਦੋਵੇਂ ਭੈਣਾਂ ਪੀ ਗਈਆਂ।
ਮੈਂ ਰੋਟੀ ਖਾਣੀ।
ਅਮਨ, ਥੋੜਾ ਠੰਡਾ ਜ਼ਿਆਦਾ ਤਾਂ ਇਦਾਂ ਹੋ ਰਿਹਾ ਤੇਰਾ ਫੇਸ ਹੈ ਨਾ।
ਕਰੇਲਾ ਪਾਇਆ ਲੱਗਦਾ ਮੈਨੂੰ ਤਾਂ ਇਹਨਾਂ ਨੇ।
ਜਮਾ ਨਹੀਂ।
ਕਰੇਲਾ ਪਾਇਆ ਹੋਊ ਜਾ ਕੇ।
ਗੁੱਗੂ ਮੱਥੇ ਤੇ ਹੱਥ ਧਰ ਕੇ ਕਾਹਤੋਂ ਬਹਿ ਗਿਆ?
ਆ ਵੇ ਤੂੰ, ਸਮੈਲ ਆਉਂਦੀ, ਤੈਨੂੰ ਇੰਨਾ ਨਹੀਂ ਪਤਾ ਲੱਗਦਾ।
ਮੈਂ ਕਹਿੰਦੀ ਆਪਾਂ ਮੋਟੇ ਨੂੰ ਪਿਆਰ ਕੀਤੀ, ਉਹਦੇ ਅੰਦਰ ਦਾੜੂ ਵਾਲੀ ਕੀੜੀ ਮਰ ਜਾਣੀ ਕਿਸੇ ਦੀ। ਮੰਮੀ ਦੇ
ਗੁੱਗੂ ਦਾ ਮੂੰਹ ਵੇਖ।
ਤੂੰ ਪੀਂਦੀ ਨਹੀਂ, ਹੁਣ ਮੈਂ ਪੀ ਕੇ ਵਿਖਾਇਆ, ਜਮਾਂ ਮੈਨੂੰ ਕੁਛ ਹੋਇਆ?
ਤੇ ਮੈਂ ਰੋਟੀ ਖਾਣੀ ਆ।
ਤੇ ਅਸੀਂ ਵੀ ਖਾਣੀ ਆ।
ਅਸੀਂ ਵੀ ਖਾਣੀ ਆ, ਤੂੰ ਕੱਲੀ ਨੇ ਨਹੀਂ ਖਾਣੀ।
ਭੋਰਾ ਇੱਕ ਇਹਦੇ ਚ ਕਿਹੜਾ ਇੰਨੀ ਪੈਂਦਾ ਵਾ, ਭੋਰਾ ਇੱਕ ਪਿਆ।
ਮੂੰਹ ਤੇਰਾ ਕਿਵੇਂ ਆ ਤਾਂ ਸਹੀ ਕਰਗਾ।
ਸਹੀ ਆ ਮੇਰਾ ਮੂੰਹ।
ਵੇਲਾ ਇਹ ਤੱਕ ਪੀ ਕੇ ਉਹਨਾਂ ਦੇ ਮੂੰਹ ਦੋਵਾਂ ਦੇ। ਹਾਏ ਨਹੀਂ, ਇੰਨਾ ਨਹੀਂ ਪੀਤਾ ਜਾਣਾ ਗੁੱਗੂ।
ਬੋਲਤਾ ਹੀ
ਸਟ੍ਰੋ ਸਟ੍ਰੋ ਨਹੀਂ, ਖੰਡ ਦੀ ਲੋੜ
ਖੰਡ ਬਣੇ ਤੂੰ ਜਾਂ ਕੌਫੀ ਬਣੀ ਹੋਈ ਘੁੱਟ ਆ ਲੱਸੀ ਫੜ ਲਾ।
ਨਹੀਂ, ਫਿਰ ਰਹਿਣ ਦੇ, ਕੌੜਾ ਹੀ ਬਣ ਜਾਣਾ।
ਲੱਸੀ ਨਹੀਂ ਗਾ ਪੀ, ਐਦਾਂ ਨਹੀਂ ਗੁੱਗੂ
ਨਾ ਪੀ ਲਾ।
ਓਏ ਹਾਂ,
ਬਲ ਕਰਨ ਨੂੰ ਬਲ ਮੈਨੂੰ ਪੋਚਾ ਲਾਉਣਾ।
ਹਜੇ ਪੋਚਾ ਲਾ ਗਈ ਇੱਧਰ ਤਾਂ ਮੈਨੂੰ ਲੱਗਦਾ।
ਚਲ ਆ ਜਾ, ਮੰਮੀ ਨੂੰ ਪਿਆ ਕੇ ਦੇ।
ਪਹਿਲਾਂ ਪੋਚਾ ਲਾ ਇੱਥੇ ਲਿਆ ਕੇ।
ਤੂੰ ਪਹਿਲਾਂ ਸੰਦੀਪ ਨੂੰ ਪੀ ਲੈਂਦੇ ਮੰਨੀ ਇੱਕ ਵਾਰ।
ਮੰਮੀ ਤੈਨੂੰ ਸੌਂ ਲੱਗੇ ਮੇਰੀ ਜੇ ਨਾ ਪੀਤਾ ਤੂੰ।
ਮੈਂ ਇਹ ਲੰਗਰ ਹੁਣ ਖਾਧਾ, ਮੈਂ ਬਾਹਰ ਨਹੀਂ ਕੱਢਣਾਗਾ।
ਆਈਨੂੰ ਕਹਿ ਜੂਹੀ ਹੈ ਗੁੱਗ-
ਨਾ ਭੈਣੇ, ਮੈਨੂੰ ਨਹੀਂ ਪਤਾ
ਬਾਹਰ ਕੱਢਣ ਵਾਲਾ ਲੈ ਦੱਸ ਮੰਮੀ, ਹਜਮੇ ਵਾਲਾ।
ਗੁੱਗੂ ਪੀ।
ਨਹੀਂ, ਤੂੰ ਉੱਥੇ ਰੱਖ ਦੇ, ਮੈਂ ਦੁਪਹਿਰੇ ਪੀ ਲੂੰਗੀ।
ਪੀ ਤੂੰ ਵੀ ਫਿਰ ਸਾਰੀ ਗੱਲ।
ਨਾ ਦੁਪਹਿਰ ਤੱਕ ਉੱਬਲ ਜਾਣਾ ਇਹ, ਮੈਂ ਨੂਨ ਨਾਲ ਪਾਇਆ, ਕੌੜਾ ਹੋ ਜਾਣਾ।
ਉੱਬਲ ਜਾਣ ਦੇ ਉੱਬਲਦਾ ਤਾਂ ਮੈਂ ਤਾਂ ਅੱਗੇ ਹੁਣੇ ਰੋਟੀ ਖਾ ਕੇ ਲੱਸੀ ਪੀ ਕੇ ਆਈ ਆ।
ਮੰਮੀ ਫਿਰ ਐ ਥੋੜੀ ਆ ਵਾ।
ਸਵਾਦ ਆ ਹੋਵੇ ਮੰਮੀ ਸਹੀ ਵੀ, ਪਰ ਬੀਟਰੂਟ ਹੀ ਆ।
ਮੈਂ ਤੈਨੂੰ ਕਿਹਾ ਨਹੀਂ, ਬੀਟਰੂਟ ਜਾਂ ਕੁਛ ਵੀ ਆ, ਜੋ ਮਰਜ਼ੀ ਆ।
ਪੀ ਲਾ, ਪੀ ਲਾ ਪਾਣੀ ਪੀ ਲਾ।
ਮੈਂ ਤੇ ਹੁਣੇ ਰੋਟੀ ਖਾ ਕੇ ਆਈ ਆ। ਤੇਰੇ ਸਾਹਮਣੇ ਮੈਂ ਇੰਨੀਆਂ ਦੋ ਰੋਟੀਆਂ, ਦਹੀਂ ਦੀ ਕੌਲੀ, ਸਬਜ਼ੀ ਨਾਲ ਲੱਸੀ ਦਾ ਕੱਪ ਇੰਨਾ ਵੱਡਾ ਪੀ ਕੇ ਆਈ ਆ।
ਆ ਮੰਨੀ ਲੱਸੀ ਦਾ ਕੱਪ ਵੱਡਾ ਪੀਤਾ ਮੰਮੀ ਨੇ।
ਓ ਮੂੰਹ ਵੇਖੀ ਜਿੱਦਾਂ ਚਪੇੜਾਂ ਮਾਰੀਆਂ ਹੁੰਦੀਆਂ ਤੇ
ਕੀ ਕੀ ਸੀ ਸੰਦੀਪ?
ਕਰੇਲਾ ਸੀ।
ਬਲ
ਪਤਾ ਹੀ ਲੱਗਦਾ ਪਿਆ।
ਪਰ ਇੰਨਾ ਕੌੜਾ ਨਹੀਂ ਸੀ ਜਿੰਨਾ ਕੌੜਾ ਤੁਹਾਨੂੰ ਲੱਗਾ।
ਸੰਗ ਕਿੱਦਾਂ ਆ।
ਮੈਨੂੰ ਸੌਂਹ ਲੱਗੇ, ਇੰਨਾ ਕੌੜਾ ਨਹੀਂ ਲੱਗਾ।
ਤੂੰ ਤੇ ਨਿਰਾ ਤੂੰ ਤਾਂ ਨਿਰਾ ਕਰੇਲਾ ਪੀ ਜਾਂਦੀ ਹੁੰਦੀ ਤੇ ਤੈਨੂੰ ਕੌੜਾ ਕੀ ਲੱਗਣਾ ਵਾ?
ਟੇਸਟ ਬੜਾ ਹੀ ਆ। ਆਦੇ ਭਰਾ ਨੂੰ ਪਿਆਉਣ ਚੱਲੀ।
ਕੌੜਾ ਲੱਗ। ਪੋਚਾ ਵੀ ਲਿਆ ਕੇ ਲਾ ਮਨਦੀਪ ਇੱਥੇ।
ਆ ਦੋਵੇਂ ਭੈਣਾਂ ਪੀਓ। ਹਾਂ, ਤੂੰ ਪੀ ਆ ਵੀ ਗਲਾਸ ਤੋਂ ਪੀ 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 ਮਾੜਾ ਪੀ ਇੱਥੇ ਹੀ।
ਮੈਂ ਪੀ ਲੂੰਗੀ।
ਵਾਧਾ ਘਟਣਾ ਪੀ, ਮੋਟੇ ਚੁੱਕਦਾ ਹੈਗਾ।
ਇੱਥੇ ਹੀ ਰੋੜੀ ਜਾਂਦੀ ਹੈ।
ਪੀ ਹੁਣ ਮੂੰਹ ਇੱਕ ਕਿੱਦਾਂ ਚਪੇੜਾ।
ਪੀਣਾ।
ਪੀਣਾ ਹੀ ਪੈਣਾ ਵਾ ਹੁਣ।
ਮੈਂ ਤਾਂ ਪੀ ਲਿਆ ਸੀ, ਅੱਗੇ ਵੀ ਪੀ ਲਿਆ ਸੀ, ਆਪਾਂ ਕੋਈ ਚੱਕਰ ਨਹੀਂ।
ਪੀਲਾ ਪੀਲਾ ਪੀਲਾ, ਕੋਈ ਨਹੀਂ, ਪੀ ਹੁਣ ਪੀਲਾ।
ਉਹ ਜੀ ਰੋਟੀ ਇੱਕ ਖਾ ਲਾਂਗੇ ਜੀ, ਦੋ ਖਾਣੀਆਂ।
ਕੁਛ ਨਹੀਂ ਹੁੰਦਾ, ਰੋਟੀ ਇੱਕ ਖਾਣੀ ਹੋਈ ਔਰ ਨਾਲੇ ਵਧੀਆ ਆ, ਇੱਕ ਖਾਣੀ ਹਾਂ।
ਨਾਲੇ ਸ਼ੂਗਰ ਘਟ ਜੇ।
ਪੀਲਾ ਚੱਲ, ਹਾਂ ਪੀਲਾ ਪੀਲਾ ਪੀਲਾ, ਸਵਾਦ ਟੇਸਟੀ ਆ, ਤੂੰ ਆਪ ਬਣਾਇਆ।
ਇਹ ਨਾ ਹੋਵੇ ਪੀ ਕੇ ਬਾਅਦ ਖੰਡ ਦੇ ਡੱਬੇ ਨੂੰ ਲੱਗੀ ਆਵੇਂ ਵੀ ਕਿਆ ਕੇ ਗਾਲਾਂ ਮੈਂ, ਮੇਰਾ ਤਾਂ ਸਵਾਦ ਹੀ ਕੌੜਾ ਕੌੜਾ ਗਾਣੇ, ਮੈਨੂੰ ਬੁਖਾਰ ਹੀ ਚੜਿਆ ਪਿਆ।
ਚੱਲ ਚੱਲ,
ਤੜਕਾ ਨਾ ਵਧਾ ਲਈ, ਐਵੇਂ ਕਰੀ ਜਾਂਦੀ ਆ।
ਮੂੰਹ ਦੇ ਐਕਸਪ੍ਰੈਸ਼ਨ ਤੇ ਜ਼ੂਮ ਕਰ ਤੂੰ।
ਇਹ ਐ ਬਣਾਉਂਦੀ ਜਿਵੇਂ ਪੈਗ ਲਾਉਣ ਡਈ ਹੁੰਦੀ ਹੈ ਨਾ, ਉਹ ਬਣਾਉਂਦੇ ਹੁੰਦੇ ਨਾ ਐ ਪੀ ਕੇ।
ਮੰਨੀ ਦੀ ਅੱਧੀ ਫਰਾਈ ਖਾਂਦੇ ਤੇ ਭਾਰੀ ਪੈ ਗਿਆ।
ਦੋ ਗਲਾਸ ਪੀ ਲਿਆ।
ਮੈਂ ਪੀ ਲਿਆ।
ਇਹਦਾ ਇਹਦਾ ਰਿਜ਼ਲਟ ਕੀ ਰਹੂਗਾ, ਉਹ ਵੀ ਜ਼ਰੂਰ ਦੱਸਾਂਗੇ ਤੁਹਾਨੂੰ।
ਮੰਨੀ ਆ ਵੀ ਪੀ ਜਾ। ਇਹ ਤਾਂ ਬਾਅਦ ਚ ਪਤਾ ਲੱਗੂ, ਇਹ ਫਲਾਸੀ ਜਾ ਕੇ ਬਾਹਰ ਆ।
ਮੋਟੇ ਕਰ ਚੱਲ।
ਚਲਾ ਜਾ। ਨਹੀਂ, ਕੋਈ ਨਹੀਂ ਸੁੱਤਾ, ਐਡਾ ਤੜਕਾ ਕੋਈ ਨਹੀਂ ਇੱਥੇ।
ਤੜਕੇ।
ਚਲੋ,
ਵੈਸੇ ਦੋ ਕੁ ਮਿੰਟ ਹੀ ਕੌੜਾ ਲੱਗਦਾ, ਬਾਅਦ ਚ ਸੈੱਟ ਹੋ ਜਾਂਦਾ।
ਇੰਨਾ ਵੀ ਨਹੀਂ ਕੌੜਾ ਹੈਗਾ।
ਦੋ ਗਲਾਸ
ਹਾਏ, ਉਹਨੇ ਰੋਟੀ ਖਾਣੀ ਆ, ਅੱਜ ਭੜਥਾ ਬਣਾਇਆ ਅਗਲੀ ਨੇ। ਹਾਂ,
ਤੁਸੀਂ ਤਾਂ ਉਹ ਵੀ ਕਰਤਾ can juice ਸਭ ਨੇ ਪੀਣਾ। ਸਵਾਦ ਮੋਟੇ ਤੋਂ, ਮੰਮੀ ਤੋਂ।
ਮੰਮੀ ਮੰਮੀ ਮਗਰੋਂ ਪੀਊਗੀ ਨਾ।
ਮੰਮੀ ਇਹਦੇ ਚਾਹ ਪੀ ਲੈਣੀ ਆ।
ਮੰਮੀ ਚਲਾਕ ਆ, ਮੰਮੀ ਕਿੱਥੇ ਪੀਜੂ। ਮੈਂ ਤਾਂ ਆਦਤ ਪਈ ਕਰੇਲਿਆਂ ਦੀ, ਮੈਂ ਪਹਿਲਾਂ ਬਹੁਤ ਪੀਂਦੀ ਰਹੀ ਹਾਂ ਕਰੇਲੇ ਸਕਿਨ ਕਲੀਨ ਕਰਨ ਲਈ।
ਤੇਰਾ ਗਲਾਸ ਰਹਿ ਗਿਆ ਹੁਣ ਬਸ ਆਖਰੀ।
ਜੂਸ ਬਣਾਇਆ ਨੀ ਕਿ ਜੂਸ?
ਤੇਰੀ ਭੈਣ ਦੀ ਤੈਨੂੰ ਸਹੁੰ ਵੱਡੀ ਦੀ, ਹੁਣ ਵੇਖ ਲਾਂਗੇ ਨਿਭਾਉਂਦਾ ਕਿ ਨਹੀਂ।
ਹਾਂ, ਉੱਠ ਕੇ
ਹਾਂ ਹਾਂ,
ਸਾਰਾ ਪੀ ਲਿਆ ਕਿ ਜੀ, ਦਾਰੂ ਨਾਲ ਕੌੜਾ ਨਹੀਂ ਇਹ। ਹਾਂ, ਮੇਰਾ ਖਿੱਚ ਜਾ।
ਕੌੜਾ ਤਾਂ ਜਮਾ ਹੀ ਨਹੀਂਗਾ, ਕੌੜਾ ਤਾਂ ਜਮਾ ਹੀ ਨਹੀਂਗਾ ਐਵੇਂ ਗੁੰਨ।
ਦਾਰੂ ਨਾਲ ਕੌੜਾ ਨਹੀਂ, ਖਿੱਚ ਜਾ।
ਲੈ, ਮੇਰੇ ਵਾਂਗੂ ਉਹ ਹੀ ਕਸੀ ਸੱਟ ਕੇ ਪੀ ਗਿਆ।
ਦਾਰੂ ਪੀਂਦੇ ਆ। ਇਹਦੇ ਕੋਈ ਫਰਕ ਨਹੀਂ ਪੈਣਾ।
ਉਹ ਤਾਂ ਜਮਾਂ ਰਿਐਕਸ਼ਨ ਵੀ ਨਹੀਂ ਦਿੱਤਾ ਮੈਂ।
ਫਰਕ ਤਾਂ ਵਿਆਹ ਫੀਲਿੰਗ ਦੇ ਕੇ ਅੱਖਾਂ ਬਾਹਰ ਨਿਕਲਣ ਡਿਆ।
ਫੀਲਿੰਗ ਤਾਂ ਕਾਫੀ।
ਰੱਬੇ, ਇਹ ਤੇ ਜਮਾ ਵੀ ਨਹੀਂ ਫਰਕ ਪਿਆ।
ਇਹ ਹੈ ਕੀ ਸੀ? ਕੀ ਪਾਇਆ ਸੀ?
ਮੈਨੂੰ ਤਰੀਕੇ ਨੂੰ ਜਵਾ ਅਸਰ ਨਹੀਂ ਹੋਇਆ, ਤੁਹਾਡੀ ਤਿੰਨਾਂ ਭੈਣ ਭਰਾਵਾਂ ਨੂੰ ਹੋਇਆ ਪਤਾ ਨਹੀਂ।
ਜ਼ਹਿਰ ਤੁਹਾਡੇ ਚ ਜ਼ਿਆਦਾ।
ਤੁਹਾਡੇ ਚ ਜ਼ਹਿਰ ਜ਼ਿਆਦਾ ਸੀ, ਮਿੱਠੇ ਲੋਕ ਆ, ਇਸ ਲਈ ਸਾਨੂੰ ਔਖਾ ਲੱਗਿਆ।
ਆ ਵਾਲੇ ਮਿੱਠੇ ਮਿੱਠੇ ਕਹਿੰਦੇ ਹੁੰਦੇ ਮਾੜੇ ਹੁੰਦੇ ਆ, ਜਿਹੜੇ ਜ਼ਹਿਰੇ ਹੋਣ ਉਹ ਨਹੀਂ ਮਾੜੇ ਹੁੰਦੇ।
ਵਧੀਆ ਸੀ, ਕਰੇਲਾ ਪਾਇਆ ਸੀ, ਪਰ ਸਹੀ ਸਵਾਦ ਸੀ ਨਾ, ਸਹੀ ਚੀਜ਼ ਦਾ ਨਿੰਬੂ ਪਾ ਲਿਆ ਸੀ ਮੈਂ।
ਨਿੰਬੂ ਪਾਇਆ ਸੀ ਵਿੱਚ। ਸਵਾਦ ਸੀ।
ਪਰ ਚਲੋ, ਇਸੇ ਦੇ ਨਾਲ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ। ਪਰ ਤੁਸੀਂ ਦੇਖਿਆ, ਸਾਡੀ ਮੰਮੀ ਨੇ ਜਮਾਂ ਇਹ ਡਰਿੰਕ ਨਹੀਂ ਪੀਤੀ, ਪਰ ਮੰਮੀ ਨੂੰ ਅਸੀਂ ਪਿਆਵਾਂਗੇ ਜ਼ਰੂਰ, ਪਰ ਅਸੀਂ ਸਾਰੇ ਭੈਣ ਭਰਾਵਾਂ ਨੇ ਪੀ ਲਿਆ।
ਹੂੰ।
ਚਲੋ ਪਲੀਜ਼, ਜੇ ਤੁਹਾਨੂੰ ਵਲੌਗ ਵਧੀਆ ਲੱਗਿਆ
ਸਤਿ ਸ਼੍ਰੀ
ਕਿੱਡਾ ਗੁੱਗੂ
ਤੇ
ਅਕਾਲ ਜੀ।
ਵੇਖੀ, ਉਹਨੂੰ ਕਹਿੰਦਾ ਇਹਦੇ ਮਾਰ ਆਪ ਕਹੇ ਆਪਣੀ ਕਿਹਾ ਇਹਨੇ।
ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ ਨਵੀਆਂ ਚੀਜ਼ਾਂ ਦੇ ਨਾਲ।
ਲਵ you everyone.